ਜੀ, ਕਰੰਟਲੀ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ। ਕੱਲ ਦਾ ਡੇ ਟਾਈਮ ਟੈਂਪਰੇਚਰ 32 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 17.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 4.2 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਰਿਕਾਰਡ ਵੀ ਦੇਖੀਏ ਤਾਂ 1970 ਤੋਂ ਲੈ ਕੇ ਹੁਣ ਤੱਕ ਦਾ 31 ਅਕਤੂਬਰ ਦਾ ਇਹ ਸੈਕੰਡ ਹਾਈਐਸਟ ਜਿਹੜਾ ਟੈਂਪਰੇਚਰ ਅੱਜ ਨਾਈਟ ਟਾਈਮ ਰਿਕਾਰਡ ਕੀਤਾ ਗਿਆ। ਇਹਦੇ ਤੋਂ ਪਹਿਲਾਂ ਪਿਛਲੇ ਸਾਲ ਵੀ ਜਿਹੜਾ ਰਿਕਾਰਡ ਹਾਈਐਸਟ ਟੈਂਪਰੇਚਰ ਇਸ ਦਿਨ ਸੀ, 17.9 ਡਿਗਰੀ ਸੈਂਟੀਗ੍ਰੇਡ 2024 ਦੇ ਵਿੱਚ ਸੀ ਔਰ ਅੱਜ 17.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਸੋ ਇਹ 1970 ਤੋਂ ਲੈ ਕੇ ਹੁਣ ਤੱਕ ਦਾ second highest night time temperature ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਹੀ ਸੰਭਾਵਨਾ ਹੈ।
ਮੈਨੂੰ ਲੱਗਦਾ ਜਿਸ ਤਰ੍ਹਾਂ ਮੌਸਮ ਦੇ ਵਿੱਚ ਲਗਾਤਾਰ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ, ਕਦੇ ਮੌਸਮ 'ਚ ਠੰਡੀ ਆਉਂਦੀ ਹੈ ਜੀ, ਕਦੇ ਗਰਮ ਹੋ ਜਾਂਦਾ, ਤਾਪਮਾਨ ਵੱਧ ਜਾਂਦੇ ਨੇ, ਗਲੋਬਲ ਵਾਰਮਿੰਗ ਦੇ ਜਿਹੜੇ ਅਸਰ ਨੇ ਤਾਂ।
ਬਿਲਕੁਲ ਜੀ, ਕਿਉਂਕਿ ਜਿਵੇਂ ਜਿਵੇਂ ਹਵਾ ਦੇ ਵਿੱਚ ਗ੍ਰੀਨ ਹਾਊਸ ਗੈਸਸ ਦੀ ਐਮਿਸ਼ਨ ਵੱਧ ਰਹੀ ਹੈ, ਪ੍ਰਦੂਸ਼ਣ ਦਾ ਲੈਵਲ ਵੱਧ ਰਿਹਾ, ਸੋ ਉਹਦੇ ਨਾਲ ਜਿਹੜੇ ਵਾਰਮਿੰਗ ਸਾਰੇ ਪਾਸੇ ਜ਼ਰੂਰ ਹੋ ਰਹੀ ਹੈਗੀ ਹੈ। ਸੋ ਇਹ ਇੱਕ ਵੱਡਾ ਰੀਜ਼ਨ ਹੈ ਕਿ ਟੈਂਪਰੇਚਰ ਜਿਹੜੇ ਨਾਰਮਲ ਤੋਂ ਉੱਪਰ ਚੱਲ ਰਹੇ ਨੇ। ਪਰ ਜੇ ਅਸੀਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਕਿਉਂਕਿ ਕਲੀਅਰ ਕੰਡੀਸ਼ਨਸ ਰਹਿਣ ਵਾਲੀਆਂ ਨੇ, ਸੋ ਗ੍ਰੈਜੂਅਲੀ ਟੈਂਪਰੇਚਰ ਦੇ ਵਿੱਚ ਥੋੜੀ ਗਿਰਾਵਟ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਐਕਸਪੈਕਟ ਕਰ ਰਹੇ ਹਾਂ।
ਮੈਮ, ਜਿਵੇਂ 2024 ਦੇ ਵਿੱਚ ਅਸੀਂ ਦੇਖਿਆ ਸੀ ਕਿ ਜਿਹੜੀ ਠੰਡ ਹੈ ਉਹ ਕਾਫੀ ਐਕਸਟੈਂਡ ਹੋ ਗਈ ਸੀਗੀ, ਕਹਿ ਸਕਦੇ ਹਾਂ ਵੀ ਲੇਟ ਹੋ ਗਈ ਸੀਗੀ ਔਰ ਬਹੁਤ ਪੀਰੀਅਡ ਵੀ ਘਟ ਗਿਆ ਸੀਗਾ। ਸੋ ਲੱਗਦਾ ਵੀ ਉਸੇ ਤਰ੍ਹਾਂ ਦੇ ਤਾਪਮਾਨ ਚੱਲ ਰਿਹਾ ਤਾਂ ਇਸ ਸਾਲ ਵੀ ਹੋ ਸਕਦਾ ਹੈ ਕਿ ਇਸ ਤਰ੍ਹਾਂ ਦੀ ਕੰਡੀਸ਼ਨ ਬਣ ਸਕਦੀਆਂ ਨੇ ਕਿ ਠੰਡ ਜਾਂ ਤਾਂ ਲੇਟ ਹੋ ਜਾਏ ਜਾਂ ਉਹਦਾ ਟਾਈਮ ਸੁੰਗੜ ਜਾਵੇ ਜਾਂ ਘੱਟ ਰਹਿ ਜਾਏ, ਇਸ ਬਾਰੇ?
ਜੀ, ਸਾਡੇ ਕੋਲ ਫਿਲਹਾਲ ਕੋਈ ਲੌਂਗ ਟਾਈਮ ਪ੍ਰੈਡਿਕਸ਼ਨ ਤਾਂ ਨਹੀਂ ਹੈ, ਪਰ ਜੇ ਅਸੀਂ ਇਨ ਜਨਰਲ ਦੇਖੀਏ ਤਾਂ ਜਿਹੜਾ ਠੰਡ ਦਾ ਪੀਰੀਅਡ ਸ਼ਰਿੰਕ ਜ਼ਰੂਰ ਹੋ ਰਿਹਾ ਔਰ ਪਿਛਲੇ ਕੁਝ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਜਿਹੜੀ ਠੰਡ ਦੀ ਆਮਦ ਵੀ ਆਮ ਨਾਲੋਂ ਥੋੜੀ ਲੇਟ ਹੁੰਦੀ ਹੈ ਔਰ ਪੀਰੀਅਡ ਵੀ ਥੋੜਾ ਛੋਟਾ ਹੁੰਦਾ ਜਾ ਰਿਹਾ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਇਸ ਵਾਰੀ ਵੀ ਬਣ ਸਕਦੀਆਂ ਨੇ, ਪਰ ਸਾਡੇ ਕੋਲ ਕੋਈ ਲੌਂਗ ਟਰਮ ਪ੍ਰੈਡਿਕਸ਼ਨ ਨਹੀਂ ਹੈ। ਪ੍ਰੈਡਿਕਸ਼ਨ ਆਉਣ ਵਾਲੇ 4-5 ਦਿਨ ਦੀ ਹੈ, ਉਹਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਸੰਭਾਵਨਾ ਹੈ ਤੇ ਗ੍ਰੈਜੂਅਲੀ ਟੈਂਪਰੇਚਰ ਦੇ ਵਿੱਚ ਅਸੀਂ ਥੋੜੀ ਗਿਰਾਵਟ ਆਬਜ਼ਰਵ ਕਰ ਸਕਦੇ ਹਾਂ।
ਮੈਮ, ਦਿਨ ਰਾਤ ਦੇ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਵੇਰੀਏਬਿਲਿਟੀ ਹੈ, ਕਾਫੀ ਜ਼ਿਆਦਾ ਫਰਕ ਹੈ, ਲੱਗਦਾ ਕਿ ਲੋਕਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ?
ਹਾਂ, ਬਿਲਕੁਲ ਜੀ, ਕਿਉਂਕਿ ਹੁਣ ਇਹ ਚੇਂਜਿੰਗ ਵੈਦਰ ਕੰਡੀਸ਼ਨਸ ਨੇ ਔਰ ਵੈਸੇ ਵੀ ਵੇਰੀਏਬਿਲਿਟੀ ਵੈਦਰ ਦੇ ਵਿੱਚ ਬਹੁਤ ਜ਼ਿਆਦਾ, ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਵੇਰੀਏਬਲ ਔਰ ਚੇਂਜਿੰਗ ਕੰਡੀਸ਼ਨਸ ਹੁੰਦੀਆਂ ਨੇ, ਇਹਦੇ ਹੈਲਥ ਇੰਪੈਕਟਸ ਬੜੇ ਹੁੰਦੇ ਨੇ। ਸੋ ਇਹਦੇ ਵਿੱਚ ਸਾਰਿਆਂ ਨੂੰ ਸਿਹਤ ਦਾ ਜ਼ਰੂਰ ਖਾਸ ਧਿਆਨ ਰੱਖਣਾ ਚਾਹੀਦਾ ਹੈ।
ਮੈਡਮ, ਕਣਕ ਦੀ ਬਿਜਾਈ ਵੀ ਜਿਹੜੀ ਸ਼ੁਰੂਆਤ ਹੋ ਜਾਂਦੀ ਹੈ ਨਵੰਬਰ ਦੀ ਸ਼ੁਰੂਆਤ ਦੇ ਵਿੱਚ, ਕੀ ਲੱਗਦਾ ਕਿ ਮੌਸਮ ਜਿਹੜੇ ਨੇ ਅਨੁਕੂਲ ਨੇ ਜਾਂ ਕਿਸਾਨਾਂ ਵਾਸਤੇ ਕੀ ਜਿਹੜੀ ਸਲਾਹ?
ਹਾਂਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਸਕਾਈ ਕੰਡੀਸ਼ਨਸ ਕਲੀਅਰ ਨੇ, ਕੋਈ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਸੋ ਹੁਣ ਖਰੀਫ ਕ੍ਰੌਪਸ ਦੀ ਹਾਰਵੈਸਟਿੰਗ ਵੀ ਚੱਲ ਰਹੀ ਹੈ ਔਰ ਰੱਬੀ ਕ੍ਰੌਪਸ ਦੀ ਸੋਇੰਗ ਵੀ ਸਟਾਰਟ ਹੋ ਗਈ ਹੈ। ਸੋ ਇਹ ਸਾਰੇ ਫੀਲਡ ਆਪਰੇਸ਼ਨਸ ਦੇ ਵਾਸਤੇ ਇਹ ਜਿਹੜੀਆਂ ਵੈਦਰ ਕੰਡੀਸ਼ਨਸ ਨੇ, ਇਹ ਅਸੀਂ ਅਨੁਕੂਲ ਕਹਿ ਸਕਦੇ ਹਾਂ।